ਤੇ ਟੌਮ ਹੋਮਨ ਹੋਣਾ ਦੀ ਗੱਲ ਕਰ ਲਈਏ, ਸੋ ਮੰਥਲੀ ਜਿਹੜੇ ਡਾਟਾ ਸ਼ੇਅਰ ਕਰਨ ਮੌਕੇ ਜਿਹੜੇ ਕੈਰੋਲਿਨ ਲਵਿਟ ਹੈਗੇ ਆ, ਉਹਨਾਂ ਦੇ ਨਾਲ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਆ ਉਹ ਕੀਤੀ। ਉਹਨਾਂ ਨੇ ਇਸ ਚੀਜ਼ ਦੇ ਉੱਤੇ ਜ਼ੋਰ ਪਾਇਆ, ਕਹਿੰਦੇ ਵੀ ਤੁਸੀਂ ਲੁੱਕ ਨਹੀਂ ਸਕਦੇ, ਕਹਿੰਦੇ ਵੀ you cannot hide, you will be prosecuted if they remain in US illegally. ਕਹਿੰਦੇ ਵੀ get your affairs in order, ਵੀ ਆਪਣਾ ਕੰਮ ਬਿਲਕੁਲ ਸਿੱਧਾ ਕਰੋ ਤੇ if you are in this country illegally, ICE ਦੇ ਨਾਲ ਕੰਮ ਕਰੋ, work with ICE, go to CBP One Home app and leave on your own. White House press briefing room ਤੋਂ ਜਿਹੜਾ ਅੱਜ ਉਹਨਾਂ ਨੇ, ਟੌਮ ਹੋਮਨ ਹੋਣਾ ਨੇ ਇਹ ਜਿਹੜਾ ਬਿਆਨ ਆ ਉਹ ਦਿੱਤਾ ਹੈਗਾ ਆ। ਟੌਮ ਹੋਮਨ ਹੋਣਾ ਨੇ ਇੱਕ ਵਾਰੀ ਫੇਰ ਇਸ ਚੀਜ਼ ਨੂੰ ਦੁਹਰਾਇਆ ਵੀ ਜਿਹੜਾ ਵੀ ਯੂਐਸ ਦੇ ਵਿੱਚ ਇਲੀਗਲੀ ਆਇਆ ਆ, ਮੇਕ ਸ਼ੋਰ ਕਰੋ ਵੀ ਉਹ ਫੈਡਰਲ ਸਰਕਾਰ ਦੇ ਨਾਲ ਰਜਿਸਟਰਡ ਆ ਤੇ ਡਾਕੂਮੈਂਟੇਸ਼ਨ ਹਮੇਸ਼ਾ ਜਿਹੜੀ ਆ ਉਸਨੇ ਕੈਰੀ ਜਿਹੜੀ ਉਹ ਕਰਨੀ ਆ। ਕਹਿੰਦੇ ਵੀ fail to register with Department of Homeland Security ਜਾਂ ਨਿਗਲੈਕਟ ਕਰਨਾ ਆਪਣੇ ਅਪਡੇਟ ਨਵੇਂ ਐਡਰੈਸ ਕਰਨ ਨੂੰ ਜਿਹੜਾ ਉਹ ਲੈ ਕੇ, ਉਸ ਨੂੰ ਕਹਿੰਦੇ ਵੀ those action will be treated as criminals starting today. ਸੋ ਉਹਨਾਂ ਨੇ ਅੱਜ ਦੇ ਦਿਨ ਦਾ ਜਿਹੜੀ ਉਹ ਦੱਸ ਦਿੱਤੀ ਆ ਵੀ ਜਿਨ੍ਹਾਂ ਨੇ ਰਜਿਸਟਰ ਨਹੀਂ ਕੀਤਾ, ਜਿਹੜੇ ਡਾਕੂਮੈਂਟੇਸ਼ਨ ਕੈਰੀ ਨਹੀਂ ਕਰ ਰਹੇ ਤੇ ਜਾਂ ਉਹਨਾਂ ਨੇ ਆਪਣਾ ਐਡਰੈਸ ਨਵਾਂ ਅਪਡੇਟ ਨਹੀਂ ਕੀਤਾ, ਇਹ ਸਾਰੇ ਐਕਸ਼ਨਸ ਨੂੰ ਕਹਿੰਦੇ ਵੀ ਅਸੀਂ ਕ੍ਰਿਮੀਨਲ ਅਫੈਂਸ ਦੇ ਤੌਰ ਦੇ ਉੱਤੇ ਅੱਜ ਤੋਂ ਲੈਣਾ ਸ਼ੁਰੂ ਕਰਨਾ ਆ। ਤੇ ਅਮਰੀਕਾ ਦੇ ਵਿੱਚ ਇਸ ਟਾਈਮ ਜੇ ਤੁਸੀਂ ਇਮੀਗ੍ਰੈਂਟ ਆ, ਤੁਹਾਡੇ ਕੋਲ ਗ੍ਰੀਨ ਕਾਰਡ ਤੱਕ ਨਹੀਂ ਹੈਗਾ, ਉਸ ਤੋਂ ਹੇਠਾਂ ਵਾਲੇ ਤੁਸੀਂ ਲੈਵਲ ਦੇ ਵਿੱਚ ਕਹਿ ਲਓ ਵੀ ਮੰਨੇ ਜਾਂਦੇ ਆ, ਤਾਂ ਭਾਈ ਕ੍ਰਿਮੀਨਲ ਅਫੈਂਸ ਦਾ ਮਤਲਬ ਆ ਵੀ ਇਹਨਾਂ ਨੇ ਤੁਹਾਡੀ ਜਿਹੜੀ ਬਾਂਹ ਮਰੋੜ ਕੇ ਤੁਹਾਨੂੰ ਡਿਪੋਰਟ ਕਰਨ ਵਾਲੇ ਪਾਸੇ ਨੂੰ ਤੋਰਨ ਵਾਲੀ ਗੱਲ ਜਿਹੜੀ ਉਹ ਕਰਨੀ ਆ। ਸੋ ਮੇਕ ਸ਼ੋਰ ਕਰੋ ਵੀ ਭਾਈ ਜਿਹੜੀਆਂ ਜਿਹੜੀਆਂ ਚੀਜ਼ਾਂ ਸਰਕਾਰ ਇਸ ਟਾਈਮ ਕਹਿ ਰਹੀ ਆ, ਉਹ ਤੁਸੀਂ ਅਪ ਟੂ ਡੇਟ ਜਿਹੜਾ ਉਹ ਰਹੋ, ਆਪਣਾ ਐਡਰੈਸ ਅਪਡੇਟ ਰੱਖੋ, ਆਪਣੀ ਡਾਕੂਮੈਂਟੇਸ਼ਨ ਹਮੇਸ਼ਾ ਕੋਲ ਜਿਹੜੀ ਉਹ ਰੱਖੋ ਤੇ ਰਜਿਸਟਰ ਜੇ ਤੁਹਾਡੇ ਲਈ ਰਜਿਸਟ੍ਰੇਸ਼ਨ ਜ਼ਰੂਰੀ ਆ ਤਾਂ ਮੇਕ ਸ਼ੋਰ ਕਰੋ ਵੀ ਤੁਸੀਂ ਰਜਿਸਟ੍ਰੇਸ਼ਨ ਕੀਤਾ ਆ। ਉਹਨਾਂ ਨੇ ਇਹ ਵੀ ਵਾਰਨਿੰਗ ਜਿਹੜੀ ਦਿੱਤੀ ਜਿਹੜੇ ਹੋਰ ਅਨਡਾਕੂਮੈਂਟਡ ਇਮੀਗ੍ਰੈਂਟਸ ਆ, ਕਹਿੰਦੇ ਵੀ ਜੇ ਤੁਹਾਡੇ ਉੱਤੇ ਫਾਈਨਲ ਆਰਡਰ ਟੂ ਲੀਵ ਲੱਗਾ ਆ ਤੇ ਤੁਸੀਂ ਅਮਰੀਕਾ ਦੇ ਵਿੱਚ ਫਿਰ ਵੀ ਰਹਿ ਰਹੇ ਆ, ਤਾਂ ਟਰੰਪ ਐਡਮਿਨਿਸਟ੍ਰੇਸ਼ਨ ਤੁਹਾਨੂੰ ਅਗਰੈਸਿਵਲੀ ਪ੍ਰੋਸੀਕਿਊਟ ਕਰੇਗੀ ਤੇ ਰੋਜ਼ਾਨਾ ਦਾ $998 ਦਾ ਜਿਹੜਾ ਜੁਰਮਾਨਾ ਹੈ ਉਹ ਪਾਇਆ ਜਾ ਸਕਦਾ ਆ। ਸੋ ਟਰੰਪ ਹੁਣਾਂ ਦੇ 100ਵੇਂ ਦਿਨ ਦੇ ਵਿੱਚ ਤੇ ਜਿਹੜੇ ਟੌਮ ਹੋਮਨ ਬਾਰਡਰ ਜ਼ਾਰ ਟਰੰਪ ਹੁਣਾਂ ਨੇ ਲਾਏ ਆ, ਜੋ ਕਿ ਕੋਈ ਇਲੈਕਟਿਡ ਅਫੀਸ਼ੀਅਲ ਨਹੀਂ ਆ, ਇੱਕ ਟਰੰਪ ਹੁਣਾਂ ਨੇ ਆਪਣੇ ਤੌਰ ਦੇ ਉੱਤੇ ਲਾਇਆ। ਸੈਨੇਟ ਦੀ ਕਨਫਰਮੇਸ਼ਨ ਵੀ ਇਸ ਪੋਜੀਸ਼ਨ ਦੇ ਲਈ ਜਿਹੜੀ ਉਹ ਨਹੀਂ ਸੀ ਚਾਹੀਦੀ। ਉਹ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਦੱਸ ਰਹੇ ਆ, ਅੱਜ ਤੋਂ ਕਹਿੰਦੇ ਵੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਜਿਹੜੇ ਕ੍ਰਿਮੀਨਲ ਅਫੈਂਸ ਜਿਹੜਾ ਉਹ ਮੰਨਣਾ ਸ਼ੁਰੂ ਕਰਾਂਗੇ। ਸੋ ਅਸੀਂ ਤੁਹਾਨੂੰ ਇਹ ਨਿਊਜ਼ ਇਸ ਲਈ ਦੱਸ ਰਹੇ ਹਾਂ ਵੀ ਭਾਈ ਜਿਨ੍ਹਾਂ ਨੇ ਅਜੇ ਤੱਕ ਅਪਡੇਟ ਨਹੀਂ ਕੀਤਾ ਆਪਣੇ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਜਾਂ ਪੇਪਰ ਵਰਕ ਦੇ ਵਿੱਚ, ਮੇਕ ਸ਼ੋਰ ਕਰੋ ਵੀ ਤੁਹਾਡਾ ਜਿਹੜਾ ਪੇਪਰ ਵਰਕ ਆ ਉਹ ਟੋਟਲੀ ਅਪਡੇਟ ਹੋਵੇ। ਹੋਮਨ ਹੋਣਾ ਨੇ ਅੱਜ ਜਿਹੜਾ ਦੱਸਿਆ ਵੀ ਐਡਮਿਨਿਸਟ੍ਰੇਸ਼ਨ ਨੇ ਹੁਣ ਤੱਕ 1,39,000 ਇਮੀਗ੍ਰੈਂਟਸ ਨੂੰ 20 ਜਨਵਰੀ ਤੋਂ ਲੈ ਕੇ ਡਿਪੋਰਟ ਕਰ ਦਿੱਤਾ ਹੈਗਾ ਆ। ਸੋ ਤਕਰੀਬਨ 1,40,000 ਬੰਦਾ ਜਿਹੜਾ ਕਹਿੰਦੇ ਵੀ ਇਹਨਾਂ ਨੇ ਡਿਪੋਰਟ ਕਰ ਦਿੱਤਾ ਆ। ਕਹਿੰਦੇ ਵੀ ਇਹਨਾਂ ਨੂੰ ਹੁਣ ਮੁਸ਼ਕਲ ਜਿਹੜੀ ਇਸ ਚੀਜ਼ ਦੇ ਵਿੱਚ ਆ ਰਹੀ ਆ ਵੀ ਨੰਬਰ ਜਿਹੜੇ ਉਹ ਵੱਧ ਨਹੀਂ ਰਹੇ। ਕਹਿੰਦੇ ਵੀ ਆਈਸ ਤੇ ਸੀਬੀਪੀ ਤੇ ਕੋਸਟ ਗਾਰਡ, ਕਹਿੰਦੇ ਵੀ ਉਹਦੇ ਵਿੱਚ ਕਾਰਨ ਇਹ ਵੀ ਆ ਵੀ ਸ਼ਾਇਦ ਇਹਨਾਂ ਦਾ ਹੁਣ ਬਾਰਡਰ ਦੇ ਉੱਤੇ ਘੱਟ ਜਿਹੜਾ ਲੋਕਾਂ ਦੇ ਨਾਲ ਸਾਹਮਣਾ ਹੋ ਰਿਹਾ ਆ। ਪਿਛਲੇ ਪ੍ਰਸ਼ਾਸਨਾਂ ਦੇ ਵਿੱਚ ਬਾਰਡਰ ਦੇ ਉੱਤੇ ਬਹੁਤ ਜ਼ਿਆਦੀਆਂ ਇੰਟਰੈਕਸ਼ਨਸ ਹੁੰਦੀਆਂ ਸੀਗੀਆਂ, ਸੋ ਹੁਣ ਉਹ ਇੰਟਰੈਕਸ਼ਨਸ ਅੱਗੇ ਦੇ ਨਾਲੋਂ ਘਟੀਆਂ ਆ। ਸੋ 1,39,000 ਕੋਲ ਜਿਹੜੇ ਕਹਿੰਦੇ ਵੀ ਇਮੀਗ੍ਰੈਂਟਸ ਇਹਨਾਂ ਨੇ 20 ਜਨਵਰੀ ਤੋਂ ਲੈ ਕੇ ਹੁਣ ਤੱਕ ਪਹਿਲੇ 100 ਦਿਨਾਂ ਦੇ ਵਿੱਚ ਉਹਨਾਂ ਨੇ ਡਿਪੋਰਟ ਕਰ ਦਿੱਤੇ ਹੈਗੇ ਆ।
ਜੀ, ਸਾਡਾ ਖਬਰਾਂ ਦਾ ਸਮਾਂ ਵੀ ਸਮਾਪਤੀ ਵੱਲ ਆ ਤੇ ਇੱਕ ਜੋ ਟੈਰਿਫਸ ਨੂੰ ਲੈ ਕੇ ਆਪਾਂ ਖਬਰ ਸਾਂਝੀ ਕਰਦੇ ਜਾਈਏ। ਟੈਰਿਫਸ ਨੂੰ ਲੈ ਕੇ ਕਈ ਮੁਲਕਾਂ ਨੇ ਆਲਰੇਡੀ ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ ਨੈਗੋਸ਼ੀਏਟ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਚਾਈਨਾ ਵਾਲਿਆਂ ਨੇ 34% ਰਿਟੈਲੀਏਟਰੀ ਟੈਰਿਫ ਲਾਇਆ ਸੀ ਪਿਛਲੇ ਵੀਕ, ਜਦੋਂ ਟਰੰਪ ਉਹਨਾਂ ਨੇ 104% ਹੋਰ ਇਨਕਰੀਜ਼ ਕੀਤਾ ਸੀ। ਕਹਿੰਦੇ ਵੀ ਚਾਈਨਾ ਦੀ ਜਿਹੜੀ ਗਵਰਨਮੈਂਟ ਆ, ਉਹਨਾਂ ਨੇ ਬਾਅਦ ਦੇ ਵਿੱਚ ਯੂਐਸ ਦੀਆਂ ਜਿਹੜਾ ਸਮਾਨ ਆ, ਗੁੱਡਸ ਹੈਗੇ ਆ, ਉਹਨਾਂ ਤੇ 84% ਲੇਵੀ ਲਾਈ ਸੀ। ਇੱਕ ਪਾਸੇ ਟਰੰਪ ਹੁਣੀ ਇਹ ਕਹਿ ਰਹੇ ਆ ਵੀ ਸਾਡੇ ਨਾਲ ਗੱਲਬਾਤ ਹੋ ਰਹੀ ਆ ਜ਼ੀ ਜਿਨਪਿੰਗ ਦੀ, ਦੂਸਰੇ ਪਾਸੇ ਉਹਨਾਂ ਦੇ ਜਿਹੜੇ ਕਾਮਰਸ ਸੈਕਟਰੀ ਆ, ਉਹ ਕਹਿੰਦੇ ਵੀ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗਾ। ਯੂਰਪੀਅਨ ਯੂਨੀਅਨ ਨੇ ਆਫੀਸ਼ੀਅਲੀ ਵੋਟ ਕੀਤਾ ਆ ਕਿ ਉਹ ਰਿਟੈਲੀਏਟਰੀ ਟੈਰਿਫ ਅਮਰੀਕਾ ਦੀਆਂ ਚੀਜ਼ਾਂ ਦੇ ਉੱਤੇ ਲਾਊਗੇ। 23.2 ਬਿਲੀਅਨ ਡਾਲਰ ਯੂਐਸ ਦਾ ਜਿਹੜਾ ਐਕਸਪੋਰਟ ਹੁੰਦਾ ਹੈਗਾ। ਕੈਨੇਡਾ ਜਿਹੜਾ ਆਪਣਾ ਗੁਆਂਢੀ ਮੁਲਕ ਹੈਗਾ, ਜਿੱਥੇ ਅੱਜ ਇਲੈਕਸ਼ਨ ਹੋਣ ਜਾ ਰਹੀ ਆ, ਉੱਥੇ ਉਹਨਾਂ, ਹਾਂਜੀ, ਉੱਥੇ ਆਟੋ ਟੈਰਿਫ ਜੋ ਆ 25% ਉਹਨਾਂ ਨੇ ਇੰਪੋਰਟ ਟੈਕਸ ਲਾਇਆ ਅਮਰੀਕਨ ਮੇਡ ਵਹੀਕਲਸ ਦੇ ਉੱਤੇ।
ਹੋ ਰਹੀ ਆ,
ਸੋ ਟ੍ਰੈਜਰੀ ਸੈਕਟਰੀ ਸਕਾਟ ਬਸੈਂਟ ਨੇ ਕਿਹਾ ਵੀ 70 ਕੰਟਰੀਜ਼ ਇਸ ਵੇਲੇ ਨੈਗੋਸ਼ੀਏਟ ਕਰ ਰਹੀਆਂ ਹੈਗੀਆਂ। ਜਾਪਾਨ ਦੀ ਗਵਰਨਮੈਂਟ ਨੇ ਵੀ ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ ਆਲਰੇਡੀ ਗੱਲਬਾਤ ਕੀਤੀ ਹੈਗੀ ਆ। ਉਹ ਕਹਿੰਦੇ ਵੀ USA ਨੂੰ 24% ਤੱਕ ਜਿਹੜਾ ਟੈਰਿਫ ਆ ਉਹ ਜਾਪਾਨ ਨੂੰ ਘਟਾ ਦੇਣਾ ਚਾਹੀਦਾ। ਵੀਤਨਾਮ ਨੇ ਵੀ ਜਿਹੜੀ ਗੱਲਬਾਤ ਆ ਉਹ ਸ਼ੁਰੂ ਕੀਤੀ ਆ, ਕਿਉਂਕਿ ਵੀਤਨਾਮ ਤੋਂ ਵੀ ਸਮਾਨ ਹੁਣ ਬਹੁਤ ਜ਼ਿਆਦਾ ਆਉਂਦਾ। ਸਾਊਥ ਕੋਰੀਆ ਨੇ ਜਿਹੜਾ ਆਫੀਸ਼ੀਅਲੀ ਗੱਲਬਾਤ ਕੀਤੀ ਆ, ਇਹ ਟਰੰਪ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਵੀ ਪਾਇਆ ਤੇ ਉਹਨਾਂ ਯੂਐਸ ਨੇ 25% ਟੈਰਿਫ ਸਾਊਥ ਕੋਰੀਅਨ ਦੀਆਂ ਜਿਹੜੀਆਂ ਚੀਜ਼ਾਂ ਆ ਉਹਨਾਂ ਦੇ ਉੱਤੇ ਲਾਇਆ ਸੀ।
ਜੀ।